ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਵੱਲੋਂ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠ ਵਹੀਕਲਾਂ ਤੇ ਲਗਾਏ ਗਏ ਰਿਫਲੈਕਟਰ।
ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਹਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅ, ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ
ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ ਸਰ।
BASSI PATHANA police ਦੇ ਸਹਿਯੋਗ ਨਾਲ ਮਾਰਕੀਟ ਕਮੇਟੀ ਦਫ਼ਤਰ BASSI PATHANA ਦੇ ਬਾਹਰ ਵਾਹਨਾਂ ਤੇ ਸੰਘਣੀ ਧੁੰਦ ਦੇ ਦੌਰਾਨ ਹਾਦਸਿਆਂ ਤੋਂ ਬਚਾਅ ਲਈ ਰਿਫਲੈਕਟਰ ਲਗਾਏ ਗਏ। ਡੀਐਸਪੀ BASSI PATHANA ਰਾਜਕੁਮਾਰ ਸ਼ਰਮਾ ਤੇ ਐਸਐਚਓ ਸੁਰੇਸ਼ ਸ਼ਰਮਾ ਨੇ ਦੱਸਿਆ ਕਿ ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਵੱਲੋਂ ਵਾਹਨਾਂ ਉੱਤੇ ਰਿਫਲੈਕਟਰ ਲਾਉਣ ਦੇ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ police ਦਾ ਸਹਿਯੋਗ ਮੰਗਿਆ ਗਿਆ ਸੀ ਤੇ police ਨੇ ਉਹਨਾਂ ਦਾ ਸਹਿਯੋਗ ਕੀਤਾ ਹੈ। ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵਾਈਸ ਪ੍ਰਧਾਨ ਪੰਕਜ ਭਨੋਟ ਨੇ ਦੱਸਿਆ ਕਿ ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਹਮੇਸ਼ਾ ਸ਼ੁਰੂ ਤੋਂ ਸੇਵਾ ਦੇ ਵਿੱਚ ਹੀ ਰਿਹਾ ਹੈ ਤੇ ਕਿਹਾ ਕਿ ਇਹ ਪ੍ਰੋਗਰਾਮ ਲਗਾਤਾਰ ਚੱਲਦਾ ਰਹੇਗਾ ਅਤੇ ਯਤਨ ਰਹੇਗਾ ਕਿ ਕੋਈ ਵੀ ਗੱਡੀ ਬਿਨਾਂ ਰਿਫਲੈਕਟਰ ਤੋਂ ਨਾ ਗੁਜ਼ਰੇ।
ਹਾਂ। ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਹਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅ, ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ
ਜੀ ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸ- ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ police ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ police ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।
ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਵੱਲੋਂ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠ ਵਹੀਕਲਾਂ ਤੇ ਲਗਾਏ ਗਏ ਰਿਫਲੈਕਟਰ।
ਹਾਂ। ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਹਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅ, ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ ਸਰ।
BASSI PATHANA police ਦੇ ਸਹਿਯੋਗ ਨਾਲ ਮਾਰਕੀਟ ਕਮੇਟੀ ਦਫ਼ਤਰ BASSI PATHANA ਦੇ ਬਾਹਰ ਵਾਹਨਾਂ ਤੇ ਸੰਘਣੀ ਧੁੰਦ ਦੇ ਦੌਰਾਨ ਹਾਦਸਿਆਂ ਤੋਂ ਬਚਾਓ ਲਈ ਰਿਫਲੈਕਟਰ ਲਗਾਏ ਗਏ। ਡੀਐਸਪੀ BASSI PATHANA ਰਾਜਕੁਮਾਰ ਸ਼ਰਮਾ ਤੇ ਐਸਐਚਓ ਸੁਰੇਸ਼ ਸ਼ਰਮਾ ਨੇ ਦੱਸਿਆ ਕਿ ਸ਼੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਵੱਲੋਂ ਵਾਹਨਾਂ ਉੱਤੇ ਰਿਫਲੈਕਟਰ ਲਾਉਣ ਦੇ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ police ਦਾ ਸਹਿਯੋਗ ਮੰਗਿਆ ਗਿਆ ਸੀ ਤੇ police ਨੇ ਉਹਨਾਂ ਦਾ ਸਹਿਯੋਗ ਕੀਤਾ ਹੈ। ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵਾਈਸ ਪ੍ਰਧਾਨ ਪੰਕਜ ਭਨੋਟ ਨੇ ਦੱਸਿਆ ਕਿ ਸ੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਹਮੇਸ਼ਾ ਸ਼ੁਰੂ ਤੋਂ ਸੇਵਾ ਦੇ ਵਿੱਚ ਹੀ ਰਿਹਾ ਹੈ ਤੇ ਕਿਹਾ ਕਿ ਇਹ ਪ੍ਰੋਗਰਾਮ ਲਗਾਤਾਰ ਚੱਲਦਾ ਰਹੇਗਾ ਤੇ ਯਤਨ ਰਹੇਗਾ ਕਿ ਕੋਈ ਵੀ ਗੱਡੀ ਬਿਨਾਂ ਰਿਫਲੈਕਟਰ ਤੋਂ ਨਾ ਗੁਜ਼ਰੇ।
ਅ, ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਹਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅ, ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅੱਜ ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸ- ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ police ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ police ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।